ਸਿੱਖਾਂ ਦਾ ਇਤਿਹਾਸ ਕੁਰਬਾਨੀਆਂ ਭਰਿਆ ਇਤਿਹਾਸ ਹੈ। ਸੋ ਕੋਈ ਇਹੋ ਜਿਹਾ ਦਿਨ, ਕੋਈ ਇਹੋ ਜਿਹਾ ਪਲ ਜਿਹੜਾ ਨਹੀਂ ਲੰਘਦਾ ਜਿੱਦਣ ਸਿੱਖਾਂ ਦੀ ਕਿਸੇ ਨਾ ਕਿਸੇ ਸ਼ਹੀਦ ਸਿੰਘ ਦੀ ਸ਼ਹਾਦਤ ਨਾ ਹੋਵੇ। ਕਿਉਂ ਇੱਕ ਦਿਨ ਦੇ ਵਿੱਚ ਜਿਹੜਾ 30 ਤੋਂ 35 ਹਜ਼ਾਰ ਸਿੱਖ ਸ਼ਹੀਦ ਹੋਇਆ ਸੀ? ਕਿਉਂ ਕਿਸੇ ਨਿਹੰਗ ਸਿੰਘ ਨੇ 30 ਤੋਂ 35 ਹਜ਼ਾਰ ਸਿੱਖਾਂ ਦੀਆਂ ਲਾਸ਼ਾਂ ਉੱਪਰ ਖੜ੍ਹ ਕੇ ਇਹ ਗੱਲ ਕਹੀ ਸੀ ਵੀ "ਤੱਤ ਖਾਲਸਾ ਰਹਿ ਗਿਓ, ਗਿਓ ਸੋ ਕੋਟ ਗਵਾਏ"? ਸੋ ਆਜੋ ਆਪਾਂ ਕਰਦੇ ਹਾਂ ਗੱਲਬਾਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੱਖਾਂ ਦੇ ਵਿੱਚ ਤਿੰਨ ਘੱਲੂਘਾਰੇ ਹੋਏ ਨੇ: ਵੱਡਾ ਘੱਲੂਘਾਰਾ, ਛੋਟਾ ਘੱਲੂਘਾਰਾ ਤੇ ਅਜੋਕੇ ਸਮੇਂ ਦਾ 1984 ਦਾ ਘੱਲੂਘਾਰਾ। ਅੱਜ ਆਪਾਂ ਗੱਲ ਕਰਨੀ ਆ ਵੱਡੇ ਘੱਲੂਘਾਰੇ ਦੀ। 5 ਫਰਵਰੀ 1762 ਨੂੰ ਇਹ ਘੱਲੂਘਾਰਾ ਵਾਪਰਿਆ ਸੀ, ਜਿਹਦੇ ਵਿੱਚ ਇੱਕੋ ਦਿਨ ਦੇ ਵਿੱਚ 30 ਤੋਂ 35 ਹਜ਼ਾਰ ਜਿਹੜੇ ਸਿੱਖ ਸ਼ਹੀਦ ਹੋਏ ਸੀ। ਸੋ ਅਬਦਾਲੀ ਜਿਹੜਾ ਵਾ ਸਿੱਖਾਂ ਕੋਲੋਂ ਬਹੁਤ ਤੰਗ ਆਇਆ ਹੋਇਆ ਸੀ। ਅਬਦਾਲੀ ਨੂੰ ਸਿੱਖਾਂ ਤੇ ਬਹੁਤ ਗੁੱਸਾ ਸੀ, ਕਿਉਂਕਿ ਅਬਦਾਲੀ ਜਿੰਨੀ ਵਾਰ ਵੀ ਹਿੰਦੁਸਤਾਨ ਨੂੰ ਲੁੱਟਣ ਆਇਆ, ਉਹ ਹਿੰਦੁਸਤਾਨ ਨੂੰ ਲੁੱਟਦਾ ਤੇ ਉਹਨੂੰ ਜਾਂਦਿਆਂ ਹੋਇਆਂ ਸਿੱਖ ਲੁੱਟ ਲੈਂਦੇ। ਉਹ ਸੋਚਦਾ ਸੀ ਪੂਰੀ ਦੁਨੀਆ, ਪੂਰਾ ਹਿੰਦੁਸਤਾਨ ਮੇਰੇ ਕੋਲੋਂ ਡਰਦਾ ਵਾ, ਪਰ ਇਹ ਕਿਹੜੇ ਮਰਜੀਵੜਿਆਂ ਦੀ ਕੌਮ ਆ ਜਿਹੜੀ ਮੇਰੇ ਕੋਲੋਂ ਡਰਦੀ ਨਹੀਂ, ਉਲਟਾ ਮੈਨੂੰ ਜਾਂਦੇ ਹੋਏ ਨੂੰ ਲੁੱਟ ਲੈਂਦੀ ਆ। ਸੋ ਇਸ ਕਰਕੇ ਇਸ ਵਾਰ ਅਬਦਾਲੀ ਜਿਹੜਾ ਇਹ ਸੋਚ ਕੇ ਆਇਆ ਹੋਇਆ ਸੀ ਵੀ ਮੈਂ ਇਸ ਵਾਰ ਸਿੱਖਾਂ ਨੂੰ ਖਤਮ ਕਰ ਦੇਵਾਂਗਾ, ਸਿੱਖਾਂ ਦਾ ਨਾਮੋ ਨਿਸ਼ਾਨ ਮਿਟਾ ਦੇਵਾਂਗਾ। ਘਟਨਾ ਇਉਂ ਵਾਪਰਦੀ ਆ, ਅਬਦਾਲੀ ਮਲੇਰਕੋਟਲੇ ਦੇ ਨਵਾਬ ਨੂੰ ਨਾਲ ਲੈ ਕੇ ਤੇ ਉਸ ਵੇਲੇ ਦੇ ਲਾਹੌਰ ਦੇ ਸੂਬੇਦਾਰ ਜ਼ੈਨ ਖਾਨ ਨੂੰ ਨਾਲ ਲੈ ਕੇ ਜਿਹੜਾ ਮਾਲਵੇ ਖੇਤਰ ਦੇ ਵਿੱਚ ਮਲੇਰਕੋਟਲੇ ਦੇ ਲਾਗੇ ਕੁੱਪਰਹੀੜਾ ਸਥਾਨ ਦੇ ਉੱਪਰ ਸਿੱਖਾਂ ਦੇ ਦਲ ਨੂੰ ਆ ਕੇ ਘੇਰਾ ਪਾ ਲੈਂਦਾ ਵਾ। ਉਹਨਾਂ ਸਮਿਆਂ ਦੇ ਵਿੱਚ ਜਿਹੜੇ ਸਿੱਖ ਆ, ਅੱਜ ਦੀ ਤੌਰ ਤੇ ਅੱਜ ਦੀ ਤਰ੍ਹਾਂ ਪਿੰਡਾਂ ਜਾਂ ਨਗਰਾਂ ਦੇ ਵਿੱਚ ਵਾਸ ਨਹੀਂ ਸੀ ਕਰਦੇ। ਉਹਨਾਂ ਸਮਿਆਂ ਦੇ ਵਿੱਚ ਸਿੱਖ ਦਲਾਂ ਦੇ ਵਿੱਚ, ਵਹੀਰਾਂ ਦੇ ਵਿੱਚ ਵਿਚਰਦੇ ਸੀ। ਉਹ ਜਿਹੜੇ ਦਲ ਨੂੰ ਅਬਦਾਲੀ ਆ ਕੇ ਘੇਰਾ ਪਾਉਂਦਾ, ਉਸ ਦਲ ਦੀ ਗਿਣਤੀ 40 ਤੋਂ 50 ਹਜ਼ਾਰ ਦੱਸੀ ਜਾਂਦੀ ਹੈ। ਉਹਦੇ ਵਿੱਚ ਜੰਗਜੂ ਯੋਧੇ, ਨੌਜਵਾਨ, ਬਜ਼ੁਰਗ, ਬੀਬੀਆਂ, ਬੱਚੇ ਸਭ ਸਨ। ਸੋ ਉਸ ਦਲ ਦੀ ਅਗਵਾਈ ਜਿਹੜੇ ਸਰਦਾਰ ਜੱਸਾ ਸਿੰਘ ਆਹਲੂਵਾਲੀਆ ਕਰ ਰਹੇ ਸਨ ਤੇ ਉਹਨਾਂ ਦਾ ਸਾਥ ਦੇ ਰਹੇ ਸਨ ਸਰਦਾਰ ਚੜ੍ਹਤ ਸਿੰਘ ਹੋਣੀ, ਜਿਹੜੇ ਮਹਾਰਾਜਾ ਰਣਜੀਤ ਸਿੰਘ ਦੇ ਦਾਦਾ ਜੀ ਸਨ। ਸੋ ਅਬਦਾਲੀ ਜਿਹੜਾ ਸਿੱਖਾਂ ਦੇ ਦਲ ਨੂੰ ਘੇਰ ਕੇ ਅਚਾਨਕ ਹਮਲਾ ਕਰ ਦਿੰਦਾ ਹੈ, ਪਰ ਸਿੱਖਾਂ ਦੇ ਜਰਨੈਲਾਂ ਨੇ ਇੱਕ ਬੜੀ ਵਧੀਆ ਰਣਨੀਤੀ ਅਪਣਾਉਂਦੇ ਨੇ। ਉਹ ਇੱਕ ਪੂਰੇ ਦਲ ਨੂੰ ਘੇਰ ਕੇ ਉਹਨੂੰ ਵਾੜ ਦੀ ਤਰ੍ਹਾਂ ਜਿਹੜੇ ਯੋਧੇ ਹੁੰਦੇ ਆ, ਜਿੰਨੇ ਵੀ ਜੰਗਜੂ ਹੁੰਦੇ ਆ, ਉਹ ਦਲ ਦੇ ਆਲੇ ਦੁਆਲੇ ਘੇਰਾ ਬਣਾ ਲੈਂਦੇ ਨੇ ਤੇ ਵਿਚਕਾਰ ਬੀਬੀਆਂ, ਬੱਚੇ ਤੇ ਬਜ਼ੁਰਗਾਂ ਨੂੰ ਰੱਖ ਲੈਂਦੇ ਨੇ ਤੇ ਹੌਲੀ ਹੌਲੀ ਨਾਲ ਨਾਲ ਲੜਦੇ ਲੜਦੇ ਅੱਗੇ ਵਧਣ ਲੱਗਦੇ ਨੇ। ਹੁਣ ਤੁਸੀਂ ਹਿਸਾਬ ਲਾ ਲਓ, ਇੱਕ ਪਾਸੇ ਅਬਦਾਲੀ ਦੀ ਫੌਜ ਹੋਵੇ, ਅਬਦਾਲੀ ਦੀ ਫੌਜ ਦੇ ਨਾਲ ਜੰਗ ਵੀ ਲੜਨੀ ਆ ਤੇ ਨਾਲ ਦੀ ਨਾਲ ਬਜ਼ੁਰਗਾਂ ਦਾ, ਬੱਚਿਆਂ ਦਾ, ਬੀਬੀਆਂ ਦਾ ਖਿਆਲ ਵੀ ਰੱਖਣਾ ਵਾ ਤੇ ਅੱਗੇ ਵੀ ਵਧਣਾ ਵਾ। ਸਿੰਘ ਲੜਦੇ ਲੜਦੇ ਕੁਤਬਾ ਬਾਹਮਣੀਆਂ ਸਥਾਨ ਦੇ ਉੱਪਰ ਪਹੁੰਚ ਜਾਂਦੇ ਨੇ ਤੇ ਉੱਥੇ ਜਾ ਕੇ ਚੰਗੀ ਗਹਿ ਗੱਚ ਜਿਹੜੀ ਆ ਜੰਗ ਹੁੰਦੀ ਆ, ਜਿਹਦੇ ਵਿੱਚ ਸਿੱਖਾਂ ਦਾ 30 ਤੋਂ 35 ਹਜ਼ਾਰ ਸਿੱਖ ਜਿਹੜਾ ਵਾ ਉਹ ਮਾਰਿਆ ਜਾਂਦਾ। ਉਹਦੇ ਵਿੱਚ ਬੱਚੇ ਵੀ ਹੁੰਦੇ ਨੇ, ਬਜ਼ੁਰਗ ਵੀ ਹੁੰਦੇ ਨੇ, ਨੌਜਵਾਨ, ਬੀਬੀਆਂ ਸਭ। ਸੋ ਅਬਦਾਲੀ ਨੂੰ ਲੱਗਦਾ ਵੀ ਮੈਂ ਸਿੱਖਾਂ ਨੂੰ ਖਤਮ ਕਰ ਦਿੱਤਾ, ਇਸ ਕਰਕੇ ਉਹ ਜਿਹੜਾ ਅੱਗੇ ਵਧ ਜਾਂਦਾ। ਭਾਈ ਰਤਨ ਸਿੰਘ ਭੰਗੂ ਹੁਣੀ ਪੰਥ ਪ੍ਰਕਾਸ਼ ਦੇ ਵਿੱਚ ਲਿਖਦੇ ਨੇ ਵੀ ਜਦੋਂ ਜੰਗ ਸਮਾਪਤ ਹੁੰਦੀ ਹੈ, ਸਿੱਖਾਂ ਦਾ 30 ਤੋਂ 35 ਹਜ਼ਾਰ ਜਿਹੜਾ ਸਿੱਖ ਮਾਰਿਆ ਜਾਂਦਾ ਵਾ ਤੇ ਉੱਥੇ ਇੱਕ ਘੋੜੇ ਤੇ ਬਜ਼ੁਰਗ ਨਿਹੰਗ ਸਿੰਘ ਜੈਕਾਰੇ ਲਾਉਂਦਾ ਹੁੰਦਾ ਤੇ ਉਹਨਾਂ ਨੂੰ ਕਹਿ ਰਿਹਾ ਹੁੰਦਾ, "ਤੱਤ ਖਾਲਸਾ ਰਹਿ ਗਿਓ, ਗਿਓ ਸੋ ਕੋਟ ਗਵਾਏ।" ਇਹ ਜਿਹੜੇ ਕਿਰਦਾਰ ਇੰਨੀ ਦ੍ਰਿੜਤਾ ਤੇ ਇੰਨੇ ਵੱਡੇ ਇਰਾਦੇ ਵਾਲੇ ਉਸ ਸਮੇਂ ਦੇ ਸਿੱਖ ਸਨ। ਸੋ ਇਹ ਲੜਾਈ ਇੰਨੀ ਗਹਿ ਗੱਚ ਸੀ, ਤੁਸੀਂ ਇਸ ਦਾ ਅੰਦਾਜ਼ਾ ਇੱਥੋਂ ਲਾ ਸਕਦੇ ਹੋ ਵੀ ਸਰਦਾਰ ਜੱਸਾ ਸਿੰਘ ਦੇ ਆਹਲੂਵਾਲੀਆ ਦੇ ਸਰੀਰ ਦੇ ਉੱਪਰ 27 ਤੋਂ 28 ਫੱਟ ਸਨ। ਕੋਈ ਵੀ ਸਿੱਖ ਇਹੋ ਜਿਹਾ ਨਹੀਂ ਸੀ ਜਿਹਦੇ ਸਰੀਰ ਦੇ ਉੱਤੇ 20 ਤੋਂ ਘੱਟ ਫੱਟ ਲੱਗੇ ਹੋਣ।
ਸਿੱਖ ਨਾਲ ਦੀ ਨਾਲ ਅਬਦਾਲੀ ਦੀ ਫੌਜ ਨਾਲ ਟਾਕਰਾ ਵੀ ਕਰਦੇ ਆ ਤੇ ਆਪਣੇ ਜਿਹੜੇ ਬਜ਼ੁਰਗ ਬੀਬੀਆਂ ਬੱਚਿਆਂ ਨੂੰ ਬਚਾਉਂਦੇ ਵੀ ਆ, ਪਰ ਫੇਰ ਵੀ 30 ਤੋਂ 35,000 ਜਿਹੜੇ ਸਿੱਖ ਸ਼ਹੀਦ ਹੋਏ ਸੀ, ਕਿਉਂਕਿ ਜ਼ਾਲਮ ਅਬਦਾਲੀ ਦੀ ਫੌਜ ਨੇ ਨਾ ਕੋਈ ਬੰਦਾ ਦੇਖਿਆ, ਨਾ ਕੋਈ ਬੀਬੀ ਦੇਖੀ, ਨਾ ਕੋਈ ਬੱਚਾ ਦੇਖਿਆ, ਨਾ ਬਜ਼ੁਰਗ ਦੇਖਿਆ, ਕਿਉਂਕਿ ਉਹ ਸਿੱਖਾਂ ਨੂੰ ਖਤਮ ਕਰਨ ਦੇ ਇਰਾਦੇ ਨਾਲ ਆਇਆ ਸੀ। ਸੋ ਅਬਦਾਲੀ ਨੂੰ ਜਦੋਂ ਲੱਗਾ ਵੀ ਮੈਂ ਸਿੱਖਾਂ ਨੂੰ ਖਤਮ ਕਰ ਦਿੱਤਾ, ਇਹ ਹੁਣ ਖਤਮ ਨੇ, ਇਹ ਕਦੇ ਵੀ ਦੁਬਾਰਾ ਮੇਰੇ ਰਾਹ ਦੇ ਵਿੱਚ ਕਦੇ ਵੀ ਮੇਰੇ ਰਾਹ ਦਾ ਰੋੜਾ ਨਹੀਂ ਬਣਨਗੇ, ਇਹ ਕਦੇ ਵੀ ਮੇਰਾ ਰਾਹ ਨਹੀਂ ਘੇਰਨਗੇ। ਇਸ ਕਰਕੇ ਉਹ ਜਿਹੜਾ ਅੰਮ੍ਰਿਤਸਰ ਵੱਲ ਨੂੰ ਕੂਚ ਕਰ ਜਾਂਦਾ ਤੇ ਅੰਮ੍ਰਿਤਸਰ ਜਾ ਕੇ ਉਹ ਸਿੱਖਾਂ ਦੇ ਸਰਮੌਰ ਸਥਾਨ ਦਰਬਾਰ ਸਾਹਿਬ ਨੂੰ ਬਰੂਦ ਦੇ ਨਾਲ ਉਡਾ ਦਿੰਦਾ ਤੇ ਨਾਲ ਜਿਹੜਾ ਸਿੱਖਾਂ ਦਾ ਪਵਿੱਤਰ ਸਰੋਵਰ ਪੂਰ ਦਿੰਦਾ ਤੇ ਨਾਲੇ ਉੱਥੇ ਐਲਾਨ ਕਰਦਾ ਵੀ ਸਿੱਖ ਕੌਮ ਮੈਂ ਖਤਮ ਕਰ ਆਇਆ। ਪਰ ਅਬਦਾਲੀ ਨੂੰ ਇਹ ਨਹੀਂ ਸੀ ਪਤਾ ਵੀ ਇਹ ਮਰਜੀਵੜਿਆਂ ਦੀ ਕੌਮ ਹੈ ਜਿਹੜੀ ਮੌਤ ਨੂੰ ਮਖੌਲਾਂ ਕਰਦੀ ਹੈ ਤੇ ਜਿਹਦਾ ਵਾਲੀ ਆਪ ਸੱਚੇ ਪਿਤਾ ਵਾਹਿਗੁਰੂ ਅਕਾਲ ਪੁਰਖ ਧੰਨ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਸਨ, ਜਿਹੜੀ ਕਦੇ ਵੀ ਖਤਮ ਨਹੀਂ ਹੋ ਸਕਦੀ, ਜਿਹੜੀ ਕਦੇ ਵੀ ਮਰ ਨਹੀਂ ਸਕਦੀ। ਸੋ 35,000 ਸਿੱਖ ਸ਼ਹੀਦ ਹੋਣ ਤੋਂ ਬਾਅਦ ਸਿੱਖਾਂ ਨੇ 3 ਮਹੀਨਿਆਂ ਬਾਅਦ ਹੀ ਆਪਣੀ ਜਾਂ ਅਬਦਾਲੀ ਨੂੰ ਅੰਮ੍ਰਿਤਸਰ ਸਾਹਿਬ ਟੱਕਰੇ। ਉਦੋਂ ਕਿਸੇ ਨੇ ਇਹ ਨਹੀਂ ਗੱਲ ਕਹੀ ਵੀ ਜਿਹੜਾ ਬਹੁਤ ਨੁਕਸਾਨ ਹੋ ਚੁੱਕਾ, ਆਪਾਂ ਹੁਣ ਅਬਦਾਲੀ ਨਾਲ ਟਾਕਰਾ ਨਾ ਲਈਏ, ਆਪਾਂ ਅੱਗੇ ਦੇਖੀਏ। ਸੋ ਉਦੋਂ ਦੇ ਸਿੱਖਾਂ ਦਾ ਦ੍ਰਿੜਤਾ, ਨਿਸ਼ਚਾ ਜਾਂ ਕਿਰਦਾਰ ਵੱਖਰੇ ਸੀ। ਨਾ ਹੀ ਕਿਸੇ ਨੇ ਆਪਣੇ ਕਿਸੇ ਜਥੇਦਾਰ ਨੂੰ ਤਾਅਨਾ ਮਾਰਿਆ ਵੀ ਤੁਸੀਂ ਜਿਹੜਾ ਵਾ ਸਾਡੀ ਇੰਨੀ ਕੌਮ ਮਰਵਾ ਦਿੱਤੀ ਆ ਜਾਂ ਹੋਰ ਕੌਮ ਨਾ ਮਰਵਾਓ। ਨਹੀਂ, ਉਹ ਸਾਡੇ ਇਹ ਚੀਜ਼ਾਂ ਸਾਡੇ ਅੱਜ ਦੇ ਸਾਡੇ ਵਰਗੇ ਸਿੱਖਾਂ ਦੇ ਹਿੱਸੇ ਆਈਆਂ, ਪਰ ਉਹ ਮਰਜੀਵੜੇ ਸੀ ਜਿਨ੍ਹਾਂ ਨੇ ਆਪਣੇ ਗੁਰੂ ਦੇ ਬੋਲ ਨੂੰ ਅੱਗੇ ਰੱਖਿਆ, ਜਿਹੜਾ ਰਾਜ ਕਰੇ ਹੈ ਜਾਂ ਲੜ ਮਰੇ। ਸੋ ਇਹ ਸਿੱਖਾਂ ਦਾ ਕਿਰਦਾਰ ਦੱਸਦਾ ਵਾ ਵੀ ਇੰਨੀਆਂ ਵੱਡੀਆਂ ਸ਼ਹਾਦਤਾਂ ਹੋਣ ਤੋਂ 3 ਮਹੀਨਿਆਂ ਦੇ ਵਿੱਚ ਵਿੱਚ ਹੀ ਸਿੱਖ ਜਾਂ ਦੁਬਾਰਾ ਅਬਦਾਲੀ ਨੂੰ ਟੱਕਰੇ ਤੇ ਆਪਣਾ ਅੰਮ੍ਰਿਤਸਰ ਸਾਹਿਬ ਉਹਨਾਂ ਨੇ ਉੱਥੋਂ ਆਜ਼ਾਦ ਕਰਵਾ ਕੇ ਦੁਬਾਰਾ ਉੱਥੇ ਖਾਲਸੇ ਦੇ ਨਿਸ਼ਾਨ ਚਲਾ ਦਿੱਤੇ। ਸੋ ਥਾਂ ਥਾਂ ਅਬਦਾਲੀ ਨਾਲ ਸਿੱਖਾਂ ਦੇ ਫਿਰ ਟਾਕਰੇ ਹੋਣ ਲੱਗੇ ਤੇ ਇਸ ਚੀਜ਼ ਤੋਂ ਫਿਰ ਤੰਗ ਆ ਕੇ ਅਬਦਾਲੀ ਨੇ ਸਿੱਖਾਂ ਨੂੰ ਪੇਸ਼ਕਸ਼ ਕੀਤੀ ਵੀ ਆਓ ਆਪਾਂ ਸੰਧੀ ਕਰ ਲਈਏ, ਆਪਾਂ ਇੱਕ ਦੂਜੇ ਦੇ ਨਾਲ ਜੰਗ ਨਾ ਲੜੀਏ। ਪਰ ਉਸ ਵੇਲੇ ਦੇ ਖਾਲਸਾ ਪੰਥ ਦੇ ਜਰਨੈਲ ਸਰਦਾਰ ਜੱਸਾ ਸਿੰਘ ਆਹਲੂਵਾਲੀਆ ਨੇ ਅਬਦਾਲੀ ਨੂੰ ਕਿਹਾ, ਜੰਗ ਦੇ ਮੈਦਾਨ ਵਿੱਚ ਲਾਸ਼ਾਂ ਦੇ ਢੇਰ ਤੇ ਖੜੇ ਹੋ ਕੇ ਸੰਧੀਆਂ ਨਹੀਂ ਹੁੰਦੀਆਂ, ਹੁਣ ਤੈਨੂੰ ਜੰਗ ਦੇ ਮੈਦਾਨ ਦੇ ਵਿੱਚ ਹੀ ਟੱਕਰਾਂਗੇ। ਇੰਨੀ ਦ੍ਰਿੜਤਾ, ਜਦੋਂ ਕੁਝ ਮਹੀਨੇ ਪਹਿਲਾਂ ਹੀ 50-55 ਹਜ਼ਾਰ ਸਿੱਖਾਂ ਦੇ ਵਿੱਚੋਂ 30 ਤੋਂ 35,000 ਸਿੱਖ ਸ਼ਹੀਦ ਹੋ ਗਿਆ ਹੋਵੇ, ਸੋ ਜਿਹੜੇ ਕੁਝ 10-15 ਹਜ਼ਾਰ ਹੀ ਸਿੱਖ ਬਚੇ ਹੋਣ, ਉਸ ਤੋਂ ਬਾਅਦ ਵੀ ਜਿਹੜਾ ਅਬਦਾਲੀ ਨੂੰ ਐਵੇਂ ਵੰਗਾਰਨਾ, ਇਹ ਉਸ ਸਮੇਂ ਦੇ ਸਿੰਘਾਂ ਦੇ ਕਿਰਦਾਰ ਦਰਸਾਉਂਦਾ ਵਾ। ਜੇ ਅੱਜ ਦੇ ਸਮੇਂ ਵਾਂਗ ਸਾਡੇ ਵਰਗਾ ਕੋਈ ਉੱਥੇ ਹੁੰਦਾ ਤੇ ਜਿਹੜਾ ਸਾਡੇ ਹੱਕ ਦੀ ਜਾਂ ਸਿਧਾਂਤਾਂ ਦੀ ਜਾਂ ਖਾਲਸੇ ਦੇ ਰੋਹ ਰੀਤਾਂ ਦੀ ਗੱਲ ਕਰਦਾ, ਤੇ ਅਸੀਂ ਉੱਤੇ ਝੱਟ ਇਲਜ਼ਾਮ ਲਾ ਦੇਣੇ ਸੀ ਵੀ ਇਹ ਸਾਡੇ ਧੀ ਪੁੱਤ ਮਰਵਾਊਗਾ, ਇਹ ਲੋਕਾਂ ਦੇ ਪੁੱਤ ਮਰਵਾਊਗਾ। ਪਰ ਉਹ ਸਿੰਘਾਂ ਦੇ ਕਿਰਦਾਰ, ਉਹ ਸਿੰਘਾਂ ਦਾ ਗੁਰੂ ਨਾਲ ਪਿਆਰ ਤੇ ਗੁਰੂ ਤੇ ਅਡੋਲ ਭਰੋਸਾ ਹੀ ਸੀ, ਜਿਹੜਾ ਉਹਨਾਂ ਨੇ ਸਿਧਾਂਤ ਨੂੰ ਮੁੱਖ ਰੱਖਿਆ, ਉਹਨਾਂ ਨੇ ਸੰਧੀਆਂ ਨੂੰ ਮੁੱਖ ਨਹੀਂ ਰੱਖਿਆ। ਉਹ ਸਿੰਘਾਂ ਦੇ ਮੂੰਹ ਚੋਂ ਨਿਕਲੇ ਹੋਏ ਬੋਲ ਵੀ ਅਕਾਲ ਪੁਰਖ ਕਿਵੇਂ ਪੂਰੇ ਨਹੀਂ ਕਰ ਸਕਦਾ ਸੀ? ਹੋਇਆ ਇਵੇਂ, ਥੋੜੇ ਮਹੀਨੇ ਬਾਅਦ ਹੀ ਸਿੱਖਾਂ ਨੇ ਅਬਦਾਲੀ ਨਾਲ ਇਹੋ ਜਿਹਾ ਟਾਕਰਾ ਲਿਆ, ਅਬਦਾਲੀ ਨੂੰ ਇਹੋ ਜਿਹਾ ਮਜ਼ਾ ਚਖਾਇਆ ਤੇ ਅਬਦਾਲੀ ਨੂੰ ਇਹੋ ਜਿਹੀ ਹਾਰ ਦਾ ਮੂੰਹ ਦੇਖਣਾ ਪਿਆ ਵੀ ਪਿੱਪਲੀ ਸਾਹਿਬ ਦੀ ਜੰਗ ਤੋਂ ਬਾਅਦ ਅਬਦਾਲੀ ਕਦੇ ਮੁੜ ਪੰਜਾਬ ਵੱਲ ਨੂੰ ਮੂੰਹ ਨਾ ਕਰ ਸਕਿਆ। ਸੋ 35,000 ਸਿੱਖ ਸ਼ਹੀਦ ਕਰਵਾ ਕੇ ਵੀ ਸਿੱਖਾਂ ਨੇ ਅਬਦਾਲੀ ਨੂੰ ਦੱਸਿਆ ਵਾ ਵੀ ਸਿੱਖ ਕੌਣ ਹੁੰਦੇ ਨੇ ਤੇ ਸਿੱਖਾਂ ਨੇ ਆਪਣੇ ਜੁਝਾਰੂਪਣ ਦੀ ਦਾਸਤਾਨ ਆਪਣੇ ਲਹੂ ਨਾਲ ਲਿਖੀ। ਸੋ ਇਸ ਨੂੰ ਵੱਡਾ ਘੱਲੂਘਾਰਾ ਕਿਹਾ ਜਾਂਦਾ ਹੈ। ਸੋ ਇਹ ਦਾਸਤਾਨ, ਇੰਨੀਆਂ ਵੱਡੀਆਂ ਸ਼ਹਾਦਤਾਂ ਇੱਕੋ ਦਿਨ ਦੇ ਵਿੱਚ ਸਿੱਖਾਂ ਦੇ ਇਤਿਹਾਸ ਦੇ ਵਿੱਚ ਕਦੇ ਨਹੀਂ ਹੋਈਆਂ। 30 ਤੋਂ 35,000 ਸਿੱਖ ਸ਼ਹੀਦ ਹੋਣਾ ਇੱਕੋ ਦਿਨ ਦੇ ਵਿੱਚ, ਸਿਰਫ ਉਸ ਵੇਲੇ ਸਿੱਖਾਂ ਦੀ ਗਿਣਤੀ 45 ਤੋਂ 50,000 ਸੀ ਤੇ ਉਹਦੇ ਵਿੱਚੋਂ 30 ਤੋਂ 35,000 ਸਿੱਖ ਸ਼ਹੀਦ ਹੋ ਗਿਆ ਸੀ। ਸੋ ਤੁਸੀਂ ਆਪ ਹਿਸਾਬ ਲਾ ਲਓ ਕਿੰਨੀ ਖੂਨੀ ਜੰਗ ਹੋਈ ਹੋਊਗੀ। ਇਹ ਜਿੱਥੇ ਅਬਦਾਲੀ ਵੱਲੋਂ ਸਿੱਖਾਂ ਦੇ ਕਤਲੋਗਾਰਤ ਦੀ ਕਹਾਣੀ ਆ, ਉੱਥੇ ਨਾਲ ਹੀ ਸਿੱਖਾਂ ਦੀ ਦਲੇਰੀ ਤੇ ਸਿੱਖਾਂ ਆਪਣੇ ਗੁਰੂ ਤੇ ਭਰੋਸਾ ਤੇ ਆਪਣੇ ਅਡੋਲ ਮਨੋਬਲ ਦੀ ਤੇ ਕਿਰਦਾਰਾਂ ਦੀ ਕਹਾਣੀ ਆ ਵੀ ਕਿਵੇਂ ਸਿੱਖਾਂ ਨੇ ਨਾ ਕਿ ਆਪਣੇ ਦਲ ਨੂੰ, ਆਪਣੇ ਬੀਬੀਆਂ ਬੱਚਿਆਂ ਨੂੰ ਬਚਾਇਆ ਵੀ ਤੇ ਨਾਲ ਦੀ ਨਾਲ ਅਬਦਾਲੀ ਨਾਲ ਮੁਕਾਬਲਾ ਵੀ ਕੀਤਾ। ਅਬਦਾਲੀ ਕੋਲ ਸਿਰਫ ਇੱਕੋ ਕੰਮ ਸੀ, ਸਿੱਖਾਂ ਨੂੰ ਕਤਲ ਕਰਨਾ। ਉਹ ਕਤਲ ਕਰੀ ਜਾ ਰਿਹਾ ਸੀ, ਪਰ ਸਿੱਖਾਂ ਦੇ ਕੰਮ ਸੀ ਆਪਣੇ ਬੱਚਿਆਂ ਨੂੰ, ਆਪਣੇ ਬਜ਼ੁਰਗਾਂ ਨੂੰ, ਆਪਣੀਆਂ ਬੀਬੀਆਂ ਨੂੰ ਬਚਾਉਣਾ ਵੀ ਤੇ ਅਬਦਾਲੀ ਦੀ ਫੌਜ ਦਾ ਮੁਕਾਬਲਾ ਵੀ ਕਰਨਾ। ਸੋ ਇੱਕ ਦਿਨ ਦੇ ਵਿੱਚ 35,000 ਸ਼ਹਾਦਤਾਂ ਹੋਈਆਂ, ਇਸ ਕਰਕੇ ਇਸ ਦਿਨ ਨੂੰ ਵੱਡੇ ਘੱਲੂਘਾਰੇ ਦੇ ਨਾਂ ਨਾਲ ਜਾਣਿਆ ਜਾਂਦਾ। ਆਓ ਆਪਾਂ ਰਲ ਕੇ ਉਹਨਾਂ ਸਮੂਹ ਸ਼ਹੀਦਾਂ ਨੂੰ, ਉਹਨਾਂ ਸਿੰਘਾਂ ਨੂੰ ਯਾਦ ਕਰਦੇ ਹਾਂ ਤੇ ਉਹਨਾਂ ਦੇ ਚਰਨਾਂ ਦੇ ਵਿੱਚ ਕੋਟ-ਕੋਟ ਪ੍ਰਣਾਮ ਕਰਦੇ ਹਾਂ। ਸੋ ਮਿਲਦੇ ਹਾਂ ਅਗਲੀ ਵੀਡੀਓ 'ਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।